ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Karan Aujla ਔਰ ਯੋਯੋ Honey Singh ਨੂੰ ਮਹਿਲਾ ਕਮਿਸ਼ਨ ਵੱਲੋਂ ਜਿਹੜਾ ਸੂ Notice ਭੇਜਿਆ ਗਿਆ। ਤਾਂ ਵੱਡੀ ਖਬਰ ਨਾਲ ਇਹ ਹੈ ਕਿ ਦੋਨਾਂ ਨੂੰ ਗਿਆਰਾਂ ਅਗਸਤ ਨੂੰ ਮਹਿਲਾ ਕਮਿਸ਼ਨ ਵੱਲੋਂ ਪੇਸ਼ ਹੋਣ ਲਈ ਕਿਹਾ ਗਿਆ ਹੈ। ਦਰਅਸਲ ਮਾਮਲਾ ਇਹ ਹੈ ਕਿ ਯੋਯੋ Honey Singh ਦਾ ਜੋ ਇੱਕ ਸਾਲ ਪਹਿਲਾਂ ਮਿਲੀਨਰ ਗਾਣਾ ਆਇਆ ਸੀ, ਉਸ ਨੂੰ ਲੈ ਕੇ ਵੀ ਵਿਵਾਦ ਹੋ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਜਿਹੜੀ ਆ ਗਲਤ ਸ਼ਬਦਾਵਲੀ ਵਰਤੀ ਗਈ ਹੈ ਔਰਤਾਂ ਨੂੰ ਲੈ ਕੇ। Karan Aujla ਦਾ ਇੱਕ ਜਿਹੜਾ ਗੀਤ ਹੈ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਐਮ ਐਫ ਗੱਭਰੂ, ਇਸ ਨੂੰ ਲੈ ਕੇ ਵੀ ਬਹੁਤ ਵਿਵਾਦ ਛਿੜ ਗਿਆ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਔਰਤਾਂ ਨੂੰ ਲੈ ਕੇ ਇਸ ਦੇ ਵਿੱਚ ਗਲਤ ਸ਼ਬਦਾਵਲੀ ਜਿਹੜੀ ਹੈ, ਵਿਵਾਦਤ ਸ਼ਬਦਾਵਲੀ ਜਿਹੜੀ ਵਰਤੀ ਗਈ ਹੈ, ਤਾਂ ਇਸ ਨੂੰ ਲੈ ਕੇ ਵੀ ਮਹਿਲਾ ਕਮਿਸ਼ਨ ਵੱਲੋਂ ਸੂ Notice ਲਿਆ ਗਿਆ ਹੈ ਤੇ ਉਹਨਾਂ ਨੂੰ ਗਿਆਰਾਂ ਅਗਸਤ ਨੂੰ ਪੇਸ਼ ਹੋਣ ਲਈ ਕਿਹਾ ਹੈ। ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਯੋਯੋ Honey Singh ਤੇ Karan Aujla ਦੀਆਂ। ਗਿਆਰਾਂ ਅਗਸਤ ਦਾ ਸਮਾਂ ਹੈ, ਗਿਆਰਾਂ ਅਗਸਤ ਤੱਕ ਉਹਨਾਂ ਨੂੰ ਪੇਸ਼ ਹੋਣਾ ਪਵੇਗਾ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਡਿਤ ਰਾਓ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜਾ ਆ ਕੇਸ ਕੀਤਾ ਗਿਆ। ਪੰਡਿਤ ਰਾਓ ਵੱਲੋਂ ਵੀ ਆਵਾਜ਼ ਚੁੱਕੀ ਗਈ ਹੈ ਕਿ ਇਹ ਜਿਹੜਾ ਗੀਤ ਹੈ ਇਹ ਵਿਵਾਦਤ ਗੀਤ ਹੈ, ਔਰਤਾਂ ਦੀ ਡਿਸਰਿਸਪੈਕਟ ਕੀਤੀ ਗਈ ਹੈ ਇਸ ਗੀਤ ਦੇ ਵਿੱਚ। ਸੋ ਗਿਆਰਾਂ ਅਗਸਤ ਦਾ ਸਮਾਂ ਹੈ, ਗਿਆਰਾਂ ਅਗਸਤ ਦੇ ਵਿੱਚ ਉਹਨਾਂ ਨੂੰ ਯੋਯੋ Honey Singh ਔਰ Karan Aujla ਨੂੰ ਪੇਸ਼ ਹੋਣਾ ਪਵੇਗਾ। ਤੇ ਨਾਲ ਹੀ ਦੱਸ ਦਈਏ ਕਿ ਇੱਕ ਸਾਲ ਪਹਿਲਾਂ ਇਹ ਗੀਤ ਜਿਹੜਾ ਰਿਲੀਜ਼ ਹੋਇਆ ਸੀ ਮਿਲੀਨਰ, ਤਾਂ ਉਸ ਦੇ ਉੱਪਰ ਵੀ ਵਿਵਾਦ ਛਿੜ ਗਿਆ ਹੈ। ਦੱਸ ਦਈਏ ਕਿ ਚਾਰ ਸੌ ਮਿਲੀਅਨ ਵਿਊਜ਼ ਨੇ ਇਸ ਗੀਤ ਦੇ ਉੱਪਰ। ਸੋ Karan Aujla ਦਾ ਗੀਤ ਜਿਹੜਾ ਐਮ ਐਫ ਗੱਭਰੂ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ, ਸੋ ਵੱਡੇ ਵਿਵਾਦ ਜੁੜ ਗਏ ਨੇ ਦੋਨੇ ਕਲਾਕਾਰਾਂ ਦੇ ਨਾਲ। ਸੋ ਦੇਖਣਾ ਇਹ ਹੋਵੇਗਾ ਕਿ ਗਿਆਰਾਂ ਅਗਸਤ ਤੱਕ Karan Aujla ਜਾਂ ਫਿਰ ਯੋਯੋ Honey Singh ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Karan Aujla ਔਰ ਯੋਯੋ Honey Singh ਨੂੰ ਮਹਿਲਾ ਕਮਿਸ਼ਨ ਵੱਲੋਂ ਜਿਹੜਾ ਸੂ Notice ਭੇਜਿਆ ਗਿਆ। ਤਾਂ ਵੱਡੀ ਖਬਰ ਨਾਲ ਇਹ ਹੈ ਕਿ ਦੋਨਾਂ ਨੂੰ ਗਿਆਰਾਂ ਅਗਸਤ ਨੂੰ ਮਹਿਲਾ ਕਮਿਸ਼ਨ ਵੱਲੋਂ ਪੇਸ਼ ਹੋਣ ਲਈ ਕਿਹਾ ਗਿਆ ਹੈ। ਦਰਅਸਲ ਮਾਮਲਾ ਇਹ ਹੈ ਕਿ ਯੋਯੋ Honey Singh ਦਾ ਜੋ ਇੱਕ ਸਾਲ ਪਹਿਲਾਂ ਮਿਲੀਨਰ ਗਾਣਾ ਆਇਆ ਸੀ, ਉਸ ਨੂੰ ਲੈ ਕੇ ਵੀ ਵਿਵਾਦ ਹੋ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਜਿਹੜੀ ਆ ਗਲਤ ਸ਼ਬਦਾਵਲੀ ਵਰਤੀ ਗਈ ਹੈ ਔਰਤਾਂ ਨੂੰ ਲੈ ਕੇ। Karan Aujla ਦਾ ਇੱਕ ਜਿਹੜਾ ਗੀਤ ਹੈ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਐਮ ਐਫ ਗੱਭਰੂ, ਇਸ ਨੂੰ ਲੈ ਕੇ ਵੀ ਬਹੁਤ ਵਿਵਾਦ ਛਿੜ ਗਿਆ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਔਰਤਾਂ ਨੂੰ ਲੈ ਕੇ ਇਸ ਦੇ ਵਿੱਚ ਗਲਤ ਸ਼ਬਦਾਵਲੀ ਜਿਹੜੀ ਹੈ, ਵਿਵਾਦਤ ਸ਼ਬਦਾਵਲੀ ਜਿਹੜੀ ਵਰਤੀ ਗਈ ਹੈ, ਤਾਂ ਇਸ ਨੂੰ ਲੈ ਕੇ ਵੀ ਮਹਿਲਾ ਕਮਿਸ਼ਨ ਵੱਲੋਂ ਸੂ Notice ਲਿਆ ਗਿਆ ਹੈ ਤੇ ਉਹਨਾਂ ਨੂੰ ਗਿਆਰਾਂ ਅਗਸਤ ਨੂੰ ਪੇਸ਼ ਹੋਣ ਲਈ ਕਿਹਾ ਹੈ। ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਯੋਯੋ Honey Singh ਤੇ Karan Aujla ਦੀਆਂ। ਗਿਆਰਾਂ ਅਗਸਤ ਦਾ ਸਮਾਂ ਹੈ, ਗਿਆਰਾਂ ਅਗਸਤ ਤੱਕ ਉਹਨਾਂ ਨੂੰ ਪੇਸ਼ ਹੋਣਾ ਪਵੇਗਾ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਡਿਤ ਰਾਓ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜਾ ਆ ਕੇਸ ਕੀਤਾ ਗਿਆ। ਪੰਡਿਤ ਰਾਓ ਵੱਲੋਂ ਵੀ ਆਵਾਜ਼ ਚੁੱਕੀ ਗਈ ਹੈ ਕਿ ਇਹ ਜਿਹੜਾ ਗੀਤ ਹੈ ਇਹ ਵਿਵਾਦਤ ਗੀਤ ਹੈ, ਔਰਤਾਂ ਦੀ ਡਿਸਰਿਸਪੈਕਟ ਕੀਤੀ ਗਈ ਹੈ ਇਸ ਗੀਤ ਦੇ ਵਿੱਚ। ਸੋ ਗਿਆਰਾਂ ਅਗਸਤ ਦਾ ਸਮਾਂ ਹੈ, ਗਿਆਰਾਂ ਅਗਸਤ ਦੇ ਵਿੱਚ ਉਹਨਾਂ ਨੂੰ ਯੋਯੋ Honey Singh ਔਰ Karan Aujla ਨੂੰ ਪੇਸ਼ ਹੋਣਾ ਪਵੇਗਾ। ਤੇ ਨਾਲ ਹੀ ਦੱਸ ਦਈਏ ਕਿ ਇੱਕ ਸਾਲ ਪਹਿਲਾਂ ਇਹ ਗੀਤ ਜਿਹੜਾ ਰਿਲੀਜ਼ ਹੋਇਆ ਸੀ ਮਿਲੀਨੀਅਰ, ਤਾਂ ਉਸ ਦੇ ਉੱਪਰ ਵੀ ਵਿਵਾਦ ਛਿੜ ਗਿਆ ਹੈ। ਦੱਸ ਦਈਏ ਕਿ ਚਾਰ ਸੌ ਮਿਲੀਅਨ ਵਿਊਜ਼ ਨੇ ਇਸ ਗੀਤ ਦੇ ਉੱਪਰ। ਸੋ Karan Aujla ਦਾ ਗੀਤ ਜਿਹੜਾ ਐਮਐਫ ਗੱਭਰੂ ਹਾਲ ਹੀ ਦੇ ਵਿੱਚ ਰਿਲੀਜ਼ ਹੈ, ਸੋ ਵੱਡੇ ਵਿਵਾਦ ਜੁੜ ਗਏ ਨੇ ਦੋਨੇ ਕਲਾਕਾਰਾਂ ਦੇ ਨਾਲ। ਸੋ ਦੇਖਣਾ ਇਹ ਹੋਵੇਗਾ ਕਿ ਗਿਆਰਾਂ ਅਗਸਤ ਤੱਕ Karan Aujla ਜਾਂ ਫਿਰ ਯੋਯੋ Honey Singh ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, Karan Aujla ਔਰ ਯੋਯੋ Honey Singh ਨੂੰ ਮਹਿਲਾ ਕਮਿਸ਼ਨ ਵੱਲੋਂ ਜਿਹੜਾ ਸੂ Notice ਭੇਜਿਆ ਗਿਆ। ਤਾਂ ਵੱਡੀ ਖਬਰ ਨਾਲ ਇਹ ਹੈ ਕਿ ਦੋਨਾਂ ਨੂੰ ਗਿਆਰਾਂ ਅਗਸਤ ਨੂੰ ਮਹਿਲਾ ਕਮਿਸ਼ਨ ਵੱਲੋਂ ਪੇਸ਼ ਹੋਣ ਲਈ ਕਿਹਾ ਗਿਆ ਹੈ। ਦਰਅਸਲ ਮਾਮਲਾ ਇਹ ਹੈ ਕਿ ਯੋਯੋ Honey Singh ਦਾ ਜੋ ਇੱਕ ਸਾਲ ਪਹਿਲਾਂ ਮਿਲੀਨੀਅਰ ਗਾਣਾ ਆਇਆ ਸੀ, ਉਸ ਨੂੰ ਲੈ ਕੇ ਵੀ ਵਿਵਾਦ ਹੋ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਜਿਹੜੀ ਆ ਗਲਤ ਸ਼ਬਦਾਵਲੀ ਵਰਤੀ ਗਈ ਹੈ ਔਰਤਾਂ ਨੂੰ ਲੈ ਕੇ। Karan Aujla ਦਾ ਇੱਕ ਜਿਹੜਾ ਗੀਤ ਹੈ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਐਮਐਫ ਗੱਭਰੂ, ਇਸ ਨੂੰ ਲੈ ਕੇ ਵੀ ਬਹੁਤ ਵਿਵਾਦ ਛਿੜ ਗਿਆ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਔਰਤਾਂ ਨੂੰ ਲੈ ਕੇ ਇਸ ਦੇ ਵਿੱਚ ਗਲਤ ਸ਼ਬਦਾਵਲੀ ਜਿਹੜੀ ਹੈ, ਵਿਵਾਦਤ ਸ਼ਬਦਾਵਲੀ ਜਿਹੜੀ ਵਰਤੀ ਗਈ ਹੈ, ਤਾਂ ਇਸ ਨੂੰ ਲੈ ਕੇ ਵੀ ਮਹਿਲਾ ਕਮਿਸ਼ਨ ਵੱਲੋਂ ਸੂ Notice ਲਿਆ ਗਿਆ ਹੈ ਤੇ ਉਹਨਾਂ ਨੂੰ ਗਿਆਰਾਂ ਅਗਸਤ ਨੂੰ ਪੇਸ਼ ਹੋਣ ਲਈ ਕਿਹਾ ਹੈ। ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਯੋਯੋ Honey Singh ਤੇ Karan Aujla ਦੀਆਂ। ਗਿਆਰਾਂ ਅਗਸਤ ਦਾ ਸਮਾਂ ਹੈ, ਗਿਆਰਾਂ ਅਗਸਤ ਤੱਕ ਉਹਨਾਂ ਨੂੰ ਪੇਸ਼ ਹੋਣਾ ਪਵੇਗਾ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਡਿਤ ਰਾਓ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜਾ ਆ ਕੇਸ ਕੀਤਾ ਗਿਆ। ਪੰਡਿਤ ਰਾਓ ਵੱਲੋਂ ਵੀ ਆਵਾਜ਼ ਚੁੱਕੀ ਗਈ ਹੈ ਕਿ ਇਹ ਜਿਹੜਾ ਗੀਤ ਹੈ ਇਹ ਵਿਵਾਦਤ ਗੀਤ ਹੈ, ਔਰਤਾਂ ਦੀ ਡਿਸਰਿਸਪੈਕਟ ਕੀਤੀ ਗਈ ਹੈ ਇਸ ਗੀਤ ਦੇ ਵਿੱਚ। ਸੋ ਗਿਆਰਾਂ ਅਗਸਤ ਦਾ ਸਮਾਂ ਹੈ, ਗਿਆਰਾਂ ਅਗਸਤ ਦੇ ਵਿੱਚ ਉਹਨਾਂ ਨੂੰ ਯੋਯੋ Honey Singh ਔਰ Karan Aujla ਨੂੰ ਪੇਸ਼ ਹੋਣਾ ਪਵੇਗਾ। ਤੇ ਨਾਲ ਹੀ ਦੱਸ ਦਈਏ ਕਿ ਇੱਕ ਸਾਲ ਪਹਿਲਾਂ ਇਹ ਗੀਤ ਜਿਹੜਾ ਰਿਲੀਜ਼ ਹੋਇਆ ਸੀ ਮਿਲੀਨੀਅਰ, ਤਾਂ ਉਸ ਦੇ ਉੱਪਰ ਵੀ ਵਿਵਾਦ ਛਿੜ ਗਿਆ ਹੈ। ਦੱਸ ਦਈਏ ਕਿ ਚਾਰ ਸੌ ਮਿਲੀਅਨ ਵਿਊਜ਼ ਨੇ ਇਸ ਗੀਤ ਦੇ ਉੱਪਰ। ਸੋ Karan Aujla ਦਾ ਗੀਤ ਜਿਹੜਾ ਐਮਐਫ ਗੱਭਰੂ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ, ਸੋ ਵੱਡੇ ਵਿਵਾਦ ਜੁੜ ਗਏ ਨੇ ਦੋਨੇ ਕਲਾਕਾਰਾਂ ਦੇ ਨਾਲ। ਸੋ ਦੇਖਣਾ ਇਹ ਹੋਵੇਗਾ ਕਿ ਗਿਆਰਾਂ ਅਗਸਤ ਤੱਕ Karan Aujla ਜਾਂ ਫਿਰ ਯੋਯੋ Honey Singh ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, Karan Aujla ਔਰ ਯੋਯੋ Honey Singh ਨੂੰ ਮਹਿਲਾ ਕਮਿਸ਼ਨ ਵੱਲੋਂ ਜਿਹੜਾ ਸੂ Notice ਭੇਜਿਆ ਗਿਆ। ਤਾਂ ਵੱਡੀ ਖਬਰ ਨਾਲ ਇਹ ਹੈ ਕਿ ਦੋਨਾਂ ਨੂੰ ਗਿਆਰਾਂ ਅਗਸਤ ਨੂੰ ਮਹਿਲਾ ਕਮਿਸ਼ਨ ਵੱਲੋਂ ਪੇਸ਼ ਹੋਣ ਲਈ ਕਿਹਾ ਗਿਆ ਹੈ। ਦਰਅਸਲ ਮਾਮਲਾ ਇਹ ਹੈ ਕਿ ਯੋਯੋ Honey Singh ਦਾ ਜੋ ਇੱਕ ਸਾਲ ਪਹਿਲਾਂ ਮਿਲੀਨੀਅਰ ਗਾਣਾ ਆਇਆ ਸੀ, ਉਸ ਨੂੰ ਲੈ ਕੇ ਵੀ ਵਿਵਾਦ ਹੋ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਜਿਹੜੀ ਆ ਗਲਤ ਸ਼ਬਦਾਵਲੀ ਵਰਤੀ ਗਈ ਹੈ ਔਰਤਾਂ ਨੂੰ ਲੈ ਕੇ। Karan Aujla ਦਾ ਇੱਕ ਜਿਹੜਾ ਗੀਤ ਹੈ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਐਮਐਫ ਗੱਭਰੂ, ਇਸ ਨੂੰ ਲੈ ਕੇ ਵੀ ਬਹੁਤ ਵਿਵਾਦ ਛਿੜ ਗਿਆ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਔਰਤਾਂ ਨੂੰ ਲੈ ਕੇ ਇਸ ਦੇ ਵਿੱਚ ਗਲਤ ਸ਼ਬਦਾਵਲੀ ਜਿਹੜੀ ਹੈ, ਵਿਵਾਦਤ ਸ਼ਬਦਾਵਲੀ ਜਿਹੜੀ ਵਰਤੀ ਗਈ ਹੈ, ਤਾਂ ਇਸ ਨੂੰ ਲੈ ਕੇ ਵੀ ਮਹਿਲਾ ਕਮਿਸ਼ਨ ਵੱਲੋਂ ਸੂ Notice ਲਿਆ ਗਿਆ ਹੈ ਤੇ ਉਹਨਾਂ ਨੂੰ ਗਿਆਰਾਂ ਅਗਸਤ ਨੂੰ ਪੇਸ਼ ਹੋਣ ਲਈ ਕਿਹਾ ਹੈ। ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਯੋਜੋ Honey Singh ਤੇ Karan Aujla ਦੀਆਂ। ਗਿਆਰਾਂ ਅਗਸਤ ਦਾ ਸਮਾਂ ਹੈ, ਗਿਆਰਾਂ ਅਗਸਤ ਤੱਕ ਉਹਨਾਂ ਨੂੰ ਪੇਸ਼ ਹੋਣਾ ਪਵੇਗਾ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਡਿਤ ਰਾਓ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜਾ ਆ ਕੇਸ ਕੀਤਾ ਗਿਆ। ਪੰਡਿਤ ਰਾਓ ਵੱਲੋਂ ਵੀ ਆਵਾਜ਼ ਚੁੱਕੀ ਗਈ ਹੈ ਕਿ ਇਹ ਜਿਹੜਾ ਗੀਤ ਹੈ ਇਹ ਵਿਵਾਦਤ ਗੀਤ ਹੈ, ਔਰਤਾਂ ਦੀ ਡਿਸਰਿਸਪੈਕਟ ਕੀਤੀ ਗਈ ਹੈ ਇਸ ਗੀਤ ਦੇ ਵਿੱਚ। ਸੋ ਗਿਆਰਾਂ ਅਗਸਤ ਦਾ ਸਮਾਂ ਹੈ, ਗਿਆਰਾਂ ਅਗਸਤ ਦੇ ਵਿੱਚ ਉਹਨਾਂ ਨੂੰ ਯੋਜੋ Honey Singh ਔਰ Karan Aujla ਨੂੰ ਪੇਸ਼ ਹੋਣਾ ਪਵੇਗਾ। ਤੇ ਨਾਲ ਹੀ ਦੱਸ ਦਈਏ ਕਿ ਇੱਕ ਸਾਲ ਪਹਿਲਾਂ ਇਹ ਗੀਤ ਜਿਹੜਾ ਰਿਲੀਜ਼ ਹੋਇਆ ਸੀ ਮਿਲੀਨੀਅਰ, ਤਾਂ ਉਸ ਦੇ ਉੱਪਰ ਵੀ ਵਿਵਾਦ ਛਿੜ ਗਿਆ ਹੈ। ਦੱਸ ਦਈਏ ਕਿ ਚਾਰ ਸੌ ਮਿਲੀਅਨ ਵਿਊਜ਼ ਨੇ ਇਸ ਗੀਤ ਦੇ ਉੱਪਰ। ਸੋ Karan Aujla ਦਾ ਗੀਤ ਜਿਹੜਾ ਐਮਐਫ ਗੱਭਰੂ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ, ਸੋ ਵੱਡੇ ਵਿਵਾਦ ਜੁੜ ਗਏ ਨੇ ਦੋਨੇ ਕਲਾਕਾਰਾਂ ਦੇ ਨਾਲ। ਸੋ ਦੇਖਣਾ ਇਹ ਹੋਵੇਗਾ ਕਿ ਗਿਆਰਾਂ ਅਗਸਤ ਤੱਕ Karan Aujla ਜਾਂ ਫਿਰ ਯੋਜੋ Honey Singh ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ।